ਧਰਮਵੀਰ ਗਾਂਧੀ ਦੀ ਗੱਡੀ 'ਚ ਤੇਲ ਤੱਕ ਪਵਾਉਂਦਾ ਰਿਹਾ।
ਮੈਂ ਕਿਤੇ ਲੈ ਕੇ ਜਾਣਾ ਸੀ ਤਦ ਮੈਂ ਆਪਦੀ ਜੇਬ ਚੋਂ ਹਜ਼ਾਰ ਰੁਪਏ ਦਾ ਤੇਲ ਪਵਾ ਕੇ ਲੈ ਗਿਆ। ਦੇਖੋ, ਜਦੋਂ ਐਮਪੀ ਬਣ ਗਏ, ਮੈਨੂੰ ਨਹੀਂ ਲੱਗਦਾ ਫਿਰ ਆਪਾਂ ਨੂੰ ਇਹ ਚਾਹੀਦਾ ਕਿ ਤੇਲ ਪਵਾਓ ਤਾਂ ਜਾਵਾਂਗੇ। ਢੁਕਵੇਂ ਅਹੁਦੇ ਤੇ ਪਹੁੰਚ ਗਏ ਤਾਂ ਸਾਨੂੰ ਸਭ ਦੇ ਜਾਣਾ ਪੈਣਾ। ਉਹ ਬਾਕੀ ਤਾਂ ਉਹਨਾਂ ਨੇ ਮੈਨੂੰ ਕਹਿਣ ਦੀ ਲੋੜ ਨਹੀਂ, ਮੈਨੂੰ ਕਹਿਣ ਦੀ ਲੋੜ ਨਹੀਂ।
ਉਹ ਐਟੀਟਿਊਡ ਦੀ ਨਿਸ਼ਾਨੀ ਸੀਗੀ।
ਆਮ ਆਦਮੀ ਪਾਰਟੀ ਨੇ ਉਹ ਜੋ ਕਲਚਰ ਸੀ, ਵੀਆਈਪੀ ਕਲਚਰ ਸੀ, ਉਹ ਖਤਮ ਕਰਤਾ। ਅੱਜ ਸਕੂਟਰ ਨੂੰ ਤੁਸੀਂ ਵੀਆਈਪੀ ਕਲਚਰ ਕਹਿੰਦੇ ਹੋ ਤਾਂ ਤੁਹਾਡੇ ਸਾਹਮਣੇ ਆ। ਤੁਸੀਂ ਆਮ ਆਦਮੀ ਪਾਰਟੀ ਜਿੱਦਾਂ ਦੀ ਆਈ ਆ, ਉਦੋਂ ਤਾਂ ਉਹ ਇੰਨੇ ਦੁਖੀ ਨੇ ਵੀ ਸਾਡਾ ਸਾਰਾ ਸਟੈਂਡਰਡ ਖਤਮ ਕਰਤਾ।
ਜਿੱਦਾਂ ਆ ਸਾਡੇ ਭਰਾ ਨੇ ਰਜਵਾੜਿਆਂ ਨੂੰ ਮਾਤ ਪਾਈ ਸੀਗੀ, ਇਸੇ ਤਰ੍ਹਾਂ ਡਾਕਟਰ ਬਲਵੀਰ ਜੀ ਵੀ ਉਹਨਾਂ ਧਨਾਠਾਂ ਨੂੰ ਮਾਤ ਪਾਉਣਗੇ।
ਤੁਸੀਂ ਹਮੇਸ਼ਾ ਕਹਿੰਦੇ ਸੀ ਕਿ ਵੀ ਜਦੋਂ ਵੀ ਇਲੈਕਸ਼ਨ ਹੁੰਦੇ ਨੇ ਤਾਂ ਮਹਿਲ ਦੇ ਗੇਟ ਖੁੱਲ ਜਾਂਦੇ ਨੇ, ਹੁਣ ਮਹਿਲ ਦੇ ਗੇਟ ਖੁੱਲੇ ਹੋਏ ਨੇ।
ਹਾਂ ਜੀ ਸਰ, ਬਸ ਇਸ ਤੋਂ ਬਾਅਦ ਜਿਹੜਾ ਹੈ ਹੁਣ ਇੱਕ ਵਾਰੀ ਨਾ ਹੁਣ ਮੈਨੂੰ ਲੱਗਦਾ ਪਟਿਆਲੇ ਵਾਲੇ ਬਾਹਰੋਂ ਤਾਲਾ ਲਾਣਗੇ ਜੀ।
ਕਿ ਇਹਨਾਂ ਨੂੰ ਕੋਈ ਇਹ ਨਹੀਂ ਹੈ ਕਿ ਐਡੀਆਂ ਗੱਡੀਆਂ ਦਾ ਕਾਫਲਾ ਲੈ ਕੇ ਘੁੰਮੀਏ ਜਾਂ ਸਿਕਿਉਰਿਟੀ ਲੈ ਕੇ ਘੁੰਮੀਏ।
ਅਸੀਂ ਕਿਸੇ ਤੇ ਝੂਠਾ ਪਰਚਾ ਨਹੀਂ ਕਰਵਾਇਆ, ਕਿਸੇ ਦੇ ਧੀ ਪੁੱਤ ਨੂੰ ਨਸ਼ੇ ਤੇ ਨਹੀਂ ਲਾਇਆ, ਕਿਸੇ ਦੀ ਪ੍ਰਾਪਰਟੀ ਤੇ ਕੋਈ ਕਬਜ਼ਾ ਨਹੀਂ ਕਰਾਇਆ। ਉਹ ਜਿਹੜੇ ਕੈਂਡੀਡੇਟ ਹੈਗੇ ਨੇ ਤਿੰਨ, ਉਹਨਾਂ ਨੂੰ ਸਵਾਲ ਕਰਿਓ ਕਿ ਤੁਹਾਡੀ ਸਰਕਾਰ ਵੀ ਹੈ ਨਹੀਂ, ਤੁਸੀਂ ਸੱਤਾ ਵੀ ਭੋਗੀ ਹੈ, ਲੋਕਾਂ 'ਚ ਜਾ ਕੇ ਦਿਖਾਓ ਇੱਕ ਵਾਰੀ।
ਚੌਵੀ ਘੰਟਿਆਂ 'ਚੋਂ ਅਠਾਰਾਂ ਘੰਟੇ ਕੰਮ ਕਰਦੇ ਨੇ ਜੀ, ਸਾਰਾ ਟਾਈਮ ਸਾਰਾ ਟਾਈਮ। ਜਦੋਂ ਤੁਸੀਂ ਦੇਖਿਆ ਕਦੇ ਉਹਨਾਂ ਨੂੰ ਆਪਣੇ ਸੀਐਮ ਹਾਊਸ 'ਚ ਵੀ ਦੇਖਿਆ ਜੀ, ਸਾਰਾ ਦਿਨ ਤਾਂ ਉਹ ਪਬਲਿਕ ਦੀ ਸੇਵਾ ਦੇ ਵਿੱਚ ਹਰ ਥਾਂ ਤੇ ਨੇ।
ਤਾਂ ਦੋ ਐਮਐਲਏ ਸਕੂਟਰੀ ਦੇ ਗੇੜਾ ਲਾ ਰਹੇ ਨੇ, ਕੀ ਰਾਉਂਡ ਲਾ ਰਹੇ ਹੋ ਜੀ?
ਰਾਉਂਡ ਹੀ ਲਾ ਰਹੇ ਸੀ, ਚੈੱਕ ਕਰ ਰਹੇ ਹਾਂ ਜੇ ਕੋਈ ਕਮੀ ਪੇਸ਼ੀ ਪੂਰੀ ਕਰਦੀ ਹੈ ਸਰ।
ਕਮੀ ਪੇਸ਼ੀ ਕੀ ਹੈ ਵੈਸੇ?
ਇਹ ਤਾਂ ਸਾਡੀ ਉਮੀਦ ਤੋਂ ਵੀ ਉੱਪਰ ਦਾ ਇਕੱਠ ਹੋਇਆ ਹੋਇਆ ਜੀ, ਬਹੁਤ ਵਧੀਆ, ਬਹੁਤ ਵਧੀਆ
ਕਿਵੇਂ ਲੱਗ ਰਿਹਾ ਇਹ ਇਕੱਠ ਦੀਆਂ ਤਸਵੀਰਾਂ ਵੇਖ ਕੇ?
ਸਰ? ਸਾਰਾ ਸ਼ਹਿਰ ਅੱਜ ਉਮੜਿਆ ਹੋਇਆ ਆਪਣੇ ਮਹਿਬੂਬ ਨੇਤਾ ਸੀਐਮ ਸਾਹਿਬ ਭਗਵੰਤ ਮਾਨ ਜੀ ਨੂੰ ਦੇਖਣ ਵਾਸਤੇ।
ਕੁਲਵੰਤ ਜੀ, ਤੁਸੀਂ ਬੈਠੇ ਹੋ ਨਾਲ, ਵੈਸੇ ਇਹਨਾਂ ਦਾ ਨਾ ਪੁਰਾਣਾ ਇਹ ਰਾਜ ਹੈ, ਪਟਿਆਲੇ 'ਚ ਵੀ ਗੇੜਾ ਮਾਰਦੇ ਹੁੰਦੇ ਨੇ। ਮੈਨੂੰ ਯਾਦ ਹੈ ਪਾਪਾ ਜਦੋਂ ਤੁਸੀਂ ਜਿੱਤੇ ਸੀ, ਪਾਪਾ ਜੀ ਨੂੰ ਲੈ ਕੇ ਐਵੇਂ ਗੇੜਾ ਮਾਰਿਆ ਜਦੋਂ ਪੂਰੇ ਜਿੱਤ ਹੋਈ ਸੀ, ਤੇ ਲੱਗਦਾ ਇਹ ਵੀ ਜਿੱਤ ਵੱਲ ਵੱਧ ਰਹੇ ਆ ਬਲਬੀਰ ਜੀ।
ਬਿਲਕੁਲ, ਇਹ ਨਿਸ਼ਾਨੀ ਹੈ ਜੀ। ਤਾਂ ਜਿਹੜੀ ਚੀਜ਼ ਤੋਂ ਜਿੱਤ ਮਿਲਦੀ ਹੋਵੇ ਉਸ ਚੀਜ਼ ਨੂੰ ਬਰਕਰਾਰ ਰੱਖਣਾ ਚਾਹੀਦਾ ਨਾ, ਤਾਂ ਉਸੇ ਤਰ੍ਹਾਂ ਫਿਰ ਅੱਜ ਰਾਉਂਡ ਕੱਢ ਰਹੇ ਹਾਂ ਜਿੱਤ ਦਾ।
ਤੁਹਾਨੂੰ ਕਿਵੇਂ ਲੱਗ ਰਿਹਾ ਅੱਜ ਦੀਆਂ ਤਸਵੀਰਾਂ ਵੇਖ ਕੇ?
ਬਹੁਤ ਵੱਡੇ ਮਾਰਜਨ ਦੇ ਨਾਲ ਜਿਹੜੀ ਪਟਿਆਲਾ ਦੀ ਲੋਕ ਸਭਾ ਸੀਟ ਹੈ, ਆਮ ਆਦਮੀ ਪਾਰਟੀ ਜਿੱਤੇਗੀ ਜੀ, ਦੋ ਢਾਈ ਲੱਖ ਦੀ ਲੀਡ ਦੇ ਨਾਲ ਰਿਕਾਰਡ ਤੋੜੇਗੀ। ਜਿੱਦਾਂ ਆ ਸਾਡੇ ਭਰਾ ਨੇ ਰਜਵਾੜਿਆਂ ਨੂੰ ਮਾਤ ਪਾਈ ਸੀਗੀ, ਇਸੇ ਤਰ੍ਹਾਂ ਡਾਕਟਰ ਬਲਵੀਰ ਜੀ ਵੀ ਉਹਨਾਂ ਧਨਾਠਾਂ ਨੂੰ ਮਾਤ ਪਾਉਣਗੇ ਕਿ ਜਿਹੜੇ ਬੜੇ ਵੱਡੇ ਲੰਮੇ ਸਮੇਂ ਤੋਂ ਕੁੰਡਲੀਆਂ ਮਾਰ ਕੇ ਬੈਠੇ ਸੀਗੇ, ਜਿਨ੍ਹਾਂ ਨੇ ਸਿਰਫ ਸੱਤਾ ਭੋਗੀ ਹੈ, ਜਨਤਾ ਲਈ ਕੁਝ ਨਹੀਂ ਕੀਤਾ।
ਕੋਹਲੀ ਸਾਹਿਬ, ਇੱਕ ਨਾ ਸਵਾਲ, ਤੁਸੀਂ ਨਾ ਹਮੇਸ਼ਾ ਕਹਿੰਦੇ ਸੀ, ਬੁਲਾ ਲਓ ਉਹਨਾਂ ਨੂੰ ਵੀ, ਬੁਲਾ ਲਓ, ਕੋਈ ਗੱਲ ਨਹੀਂ, ਔਰ ਤੁਸੀਂ ਹਮੇਸ਼ਾ ਕਹਿੰਦੇ ਸੀ ਵੀ ਜਦੋਂ ਵੀ ਇਲੈਕਸ਼ਨ ਹੁੰਦੇ ਨੇ ਤਾਂ ਮਹਿਲ ਦੇ ਗੇਟ ਖੁੱਲ ਜਾਂਦੇ ਨੇ, ਹੁਣ ਮਹਿਲ ਦੇ ਗੇਟ ਖੁੱਲੇ ਹੋਏ ਨੇ।
ਹਾਂ ਜੀ ਸਰ, ਬਸ ਇਸ ਤੋਂ ਬਾਅਦ ਜਿਹੜਾ ਹੈ ਹੁਣ ਇੱਕ ਵਾਰੀ ਨਾ ਹੁਣ ਮੈਨੂੰ ਲੱਗਦਾ ਪਟਿਆਲੇ ਵਾਲੇ ਬਾਹਰੋਂ ਤਾਲਾ ਲਾਣਗੇ ਜੀ।
ਤਾਂ ਕਹਿੰਦੇ ਜੀ ਇੱਕ ਵਾਰ ਪਟਿਆਲੇ ਵਾਲੇ ਬਾਹਰੋਂ ਤਾਲਾ ਮਾਰਨਗੇ। ਚੇਤਨ ਜੀ ਵੀ ਆ ਰਹੇ ਨੇ ਉਧਰੋਂ, ਸ਼ਾਇਦ ਨਾਲ ਉਹ ਵੀ ਆ ਜਾਣ, ਚੇਤਨ ਜੋੜੇ ਮਾਜਰਾ। ਤਾਂ ਦੇਖੋ ਕਿਵੇਂ ਪੂਰਾ ਰਾਉਂਡ ਲਾ ਰਹੇ ਨੇ ਮੋਟਰ ਸਕੂਟਰੀ ਦੇ ਉੱਤੇ, ਤਾਂ ਚੇਤਨ ਜੀ ਨੂੰ ਵੀ ਮਿਲਦੇ ਨੇ, ਉਹ ਵੀ ਤਸਵੀਰ ਵਿਖਾਉਨੇ ਆ। ਚੇਤਨ ਜੀ, ਕੋਹਲੀ ਸਾਹਿਬ ਸਕੂਟਰੀ ਦੇ ਸਾਰਾ ਜਾਇਜ਼ਾ ਲੈ ਰਹੇ ਨੇ ਹੈ।
ਮੰਤਰੀ ਚੇਤਨ ਸਿੰਘ ਜੋੜਾ ਮਾਜਰਾ, ਜੋੜਾ ਮਾਜਰਾ ਸਾਹਿਬ, ਤੁਹਾਡੇ ਐਮਐਲਏ ਐਕਟਿਵਾ ਚੜੀ ਫਿਰਦੇ ਨੇ ਜੀ।
ਜੋੜਾ ਮਾਜਰਾ ਸਾਹਿਬ,
ਨਹੀਂ, ਇਹ ਸਾਡੇ ਐਮਐਲਏ ਨੇ, ਸਾਡੇ ਦੋਸਤ ਨੇ, ਸਾਡੇ ਛੋਟੇ ਭਰਾ ਨੇ, ਸਾਡੇ ਬੱਚੇ ਨੇ। ਦੇਖੋ, ਇਹੀ ਆ ਆਮ ਆਦਮੀ ਪਾਰਟੀ ਦੇ ਐਮਐਲਏ ਦਾ ਕਿ ਇਹਨਾਂ ਨੂੰ ਕੋਈ ਇਹ ਨਹੀਂ ਹੈ ਕਿ ਐਡੀਆਂ ਗੱਡੀਆਂ ਦਾ ਕਾਫਲਾ ਲੈ ਕੇ ਘੁੰਮੀਏ ਜਾਂ ਸਿਕਿਉਰਿਟੀ ਲੈ ਕੇ ਘੁੰਮੀਏ। ਇਹ ਆਮ ਇਹ ਟੁਰੇ ਫਿਰਦੇ ਨੇ, ਮੈਂ ਉਂਝ ਹੀ ਟੁਰਨ ਟੁਰਨ ਡਿਆ ਜਿੱਦਾਂ ਵੀ ਆਮ ਵਰਕਰ ਹੁੰਦੇ ਨੇ। ਤੇ ਇਹ ਤੋਂ ਇਹ ਸਾਫ਼ ਜ਼ਾਹਰ ਹੈ ਕਿ ਆਮ ਆਦਮੀ ਪਾਰਟੀ ਨੇ ਉਹ ਜੋ ਕਲਚਰ ਸੀ, ਵੀਆਈਪੀ ਕਲਚਰ ਸੀ, ਉਹ ਖਤਮ ਕਰਤਾ। ਇਸ ਤਰ੍ਹਾਂ ਲੱਗਦਾ ਕਿ ਇਹ ਵੀ ਜਿਵੇਂ ਇੱਕ ਵਰਕਰ ਹੁੰਦੇ ਨੇ। ਸੋ ਇੱਥੋਂ ਜ਼ਾਹਰ ਹੁੰਦਾ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਨੇ, ਮੰਤਰੀ ਨੇ, ਉਹ ਆਮ ਨੇ, ਆਮ ਘਰਾਂ ਦੇ ਨੇ, ਇਸੇ ਕਰਕੇ ਆਮ ਤੁਰੇ ਫਿਰਦੇ ਨੇ।
ਆਮ ਆਦਮੀ ਪਾਰਟੀ ਵੀਆਈਪੀ ਕਲਚਰ ਖਤਮ ਕਰਨ ਆਏ ਸੀ, ਵੀਆਈਪੀ ਕਲਚਰ ਇਹਨਾਂ ਨੇ ਵਧਾਤਾ।
ਅੱਜ ਸਕੂਟਰ ਨੂੰ ਤੁਸੀਂ ਵੀਆਈਪੀ ਕਲਚਰ ਕਹਿੰਦੇ ਹੋ ਤਾਂ ਤੁਹਾਡੇ ਸਾਹਮਣੇ ਆ। ਤੁਸੀਂ ਆਮ ਆਦਮੀ ਪਾਰਟੀ ਜਿੱਦਾਂ ਦੀ ਆਈ ਆ, ਉਦੋਂ ਤਾਂ ਉਹ ਇੰਨੇ ਦੁਖੀ ਨੇ ਵੀ ਸਾਡਾ ਸਾਰਾ ਸਟੈਂਡਰਡ ਖਤਮ ਕਰਤਾ, ਕਿਉਂਕਿ ਅੱਗੇ ਉਹ ਬਾਹਰ ਬਿਠਾਈ ਰੱਖਦੇ ਤੇ ਨਾ ਮਿਲਣਾ ਨਾ ਕਰਨਾ, ਸ਼ਾਮ ਨੂੰ ਕਹਿੰਦੇ ਵੀ ਅੱਜ ਨਹੀਂ ਸਾਹਿਬ ਮਿਲ ਸਕਦੇ। ਪਰ ਸਾਡੇ ਤਾਂ ਜਦੋਂ ਆ ਗਏ, ਅਸੀਂ ਤਾਂ ਉਹਦੀ ਕਹਿੰਦੇ ਵੀ ਆਉਣ ਦੋ ਬਈ, ਜਿਹੜਾ ਆ ਗਿਆ ਆ ਜਾਓ, ਮਿਲੋ, ਜੋ ਵੀ ਕੰਮ ਕਰ ਹੈ, ਕਿਉਂਕਿ ਅਸੀਂ ਕਿਸੇ ਨੂੰ ਇੰਤਜ਼ਾਰ ਨਹੀਂ ਕਰਾਉਣਾ, ਅਸੀਂ ਕਿਸੇ ਨੂੰ ਬਾਹਰ ਬਿਠਾ ਕੇ ਕੋਈ ਜਲੀਲ ਨਹੀਂ ਕਰਨਾ। ਸਾਡੇ ਵਾਸਤੇ ਸਾਰੇ ਸਤਿਕਾਰਯੋਗ ਨੇ। ਅਸੀਂ ਇਹ ਨਹੀਂ ਪੱਖਪਾਤ ਕਰਦੇ ਵੀ ਇਹ ਅਕਾਲੀ ਹੈ, ਕਾਂਗਰਸੀ ਹੈ, ਝਾੜੂ ਵਾਲਾ, ਜਿਹੜਾ ਕੰਮ ਨੂੰ ਆ ਗਿਆ ਹਰ ਇੱਕ ਦਾ ਕੰਮ ਕਰ ਕਰਕੇ ਦੇ।
ਚੰਨੀ ਸਾਹਿਬ ਕਹਿੰਦੇ ਕਿ ਮੁੱਖ ਮੰਤਰੀ ਦੋ ਸਾਲ ਚ ਮਿਲੇ ਹੀ ਨਹੀਂ ਆਪਣੇ ਐਮਐਲਏ ਨੂੰ।
ਇੱਕ ਇੱਕ ਹੋਰ ਹੈ, ਇੱਕ ਗੱਲ ਹੋਰ ਹੈ, ਸਾਡੀ ਸਰਕਾਰ ਹੈ, ਅਸੀਂ ਕਿਸੇ ਤੇ ਝੂਠਾ ਪਰਚਾ ਨਹੀਂ ਕਰਵਾਇਆ, ਕਿਸੇ ਦੇ ਧੀ ਪੁੱਤ ਨੂੰ ਨਸ਼ੇ ਤੇ ਨਹੀਂ ਲਾਇਆ, ਕਿਸੇ ਦੀ ਪ੍ਰਾਪਰਟੀ ਤੇ ਕੋਈ ਕਬਜ਼ਾ ਨਹੀਂ ਕਰਾਇਆ।
ਹਾਂ,
ਸਰਕਾਰ ਹੁੰਦਿਆਂ ਹੋਇਆਂ ਸਕੂਟਰੀ ਤੇ ਘੁੰਮ ਰਹੇ ਆ। ਜੇ ਕਬਜ਼ੇ ਕਰਾਏ ਹੁੰਦੇ ਤਾਂ ਲੋਕ ਇਦਾਂ ਘੁੰਮਣ ਨਹੀਂ ਸੀ ਦਿੰਦੇ। ਉਹ ਜਿਹੜੇ ਕੈਂਡੀਡੇਟ ਹੈਗੇ ਨੇ ਤਿੰਨ, ਉਹਨਾਂ ਨੂੰ ਸਵਾਲ ਕਰਿਓ ਕਿ ਤੁਹਾਡੀ ਸਰਕਾਰ ਵੀ ਹੈ ਨਹੀਂ, ਤੁਸੀਂ ਸੱਤਾ ਵੀ ਭੋਗੀ ਹੈ, ਲੋਕਾਂ 'ਚ ਜਾ ਕੇ ਦਿਖਾਓ ਇੱਕ ਵਾਰੀ, ਦੇਖੋ ਲੋਕ ਕਿੱਦਾਂ ਦਾ ਹਾਲ ਬਣਾਉਂਦੇ ਨੇ ਫਿਰ।
ਕੋਹਲੀ ਸਾਹਿਬ, ਚੰਨੀ ਸਾਹਿਬ ਕਹਿੰਦੇ ਕਿ ਦੋ ਸਾਲਾਂ ਚ ਮੁੱਖ ਮੰਤਰੀ ਤੁਹਾਨੂੰ ਮਿਲੇ ਹੀ ਨਹੀਂ ਗੇ, ਆਪਣੇ ਐਮਐਲਏ ਨੂੰ ਸਮਾਂ ਨਹੀਂ ਦਿੱਤਾ ਮਿਲਣ ਦਾ।
ਮੈਨੂੰ ਲੱਗਦਾ ਉਹਨਾਂ ਦੀਆਂ ਅੱਖਾਂ ਦਾ ਆਪਰੇਸ਼ਨ ਠੀਕ ਨਹੀਂ ਹੋਇਆ ਸਰ। ਗੱਲ ਬਣਦੀ ਹੈ ਜੀ, ਜਿਹੜਾ ਬੰਦਾ ਚੌਵੀ ਘੰਟਿਆਂ ਚੋਂ ਅਠਾਰਾਂ ਘੰਟੇ ਕੰਮ ਕਰਦੇ ਨੇ ਜੀ, ਸਾਰਾ ਟਾਈਮ ਸਾਰਾ ਟਾਈਮ ਜਦੋਂ ਤੁਸੀਂ ਦੇਖਿਆ ਕਦੇ ਉਹਨਾਂ ਨੂੰ ਆਪਣੇ ਸੀਐਮ ਹਾਊਸ 'ਚ ਵੀ ਦੇਖਿਆ ਜੀ? ਸਾਰਾ ਦਿਨ ਤਾਂ ਉਹ ਪਬਲਿਕ ਦੀ ਸੇਵਾ ਦੇ ਵਿੱਚ ਹਰ ਥਾਂ ਤੇ ਨੇ। ਉਹਨਾਂ ਨੂੰ ਲੱਗਦਾ ਕੁਝ ਹੋ ਗਿਆ, ਸਿਲੈਕਟਿਵ ਮੈਮਰੀ ਹੈ ਉਹਨਾਂ ਦੀ ਕੋਈ।
ਅੱਛਾ, ਕੀ ਲੱਗਦਾ ਹੈਗਾ ਕਿ
ਤੇ ਇਸ ਇਸ ਵਾਰ ਲੱਗਦਾ ਕੀ ਹੈ, ਕਿਉਂਕਿ ਬੀਜੇਪੀ ਕਾਂਗਰਸ ਲਗਾਤਾਰ ਵਿਰੋਧੀ ਨੇ ਜਿਹੜੇ ਉਹ ਨਿਸ਼ਾਨੇ ਲਾ ਰਹੇ ਨੇ।
ਸਰ ਦੇਖੋ, ਹੋਰ ਵਿਰੋਧੀਆਂ ਦਾ ਕੰਮ ਕੀ ਹੁੰਦਾ? ਨਿਸ਼ਾਨੀ ਲਾਉਣਾ ਹੁੰਦਾ ਜੀ। ਪਹਿਲਾਂ ਵੀ ਲਾਇਆ, ਹੁਣ ਵੀ ਲਾ ਰਹੇ ਨੇ।
ਕੈਪਟਨ ਘਰਾਣਾ ਫੇਰ ਐਤਕੀ ਚੋਣ ਮੈਦਾਨ ਦੇ ਵਿੱਚ ਹੈ, ਤੁਹਾਨੂੰ ਕੀ ਲੱਗਦਾ ਹੈਗਾ? ਪਿਛਲੇ ਵਾਰ ਤੁਸੀਂ ਕੈਪਟਨ ਅਮਰਿੰਦਰ ਸਿੰਘ ਨੂੰ ਹਰਾਇਆ ਸੀ ਪਟਿਆਲੇ 'ਚੋਂ, ਇਸ ਵਾਰ ਕੀ ਲੱਗਦਾ? ਉਹ ਕਹਿੰਦੇ ਪਿਛਲੇ ਵਾਰ ਤਾਂ ਇਹਨਾਂ ਦਾ ਤੁੱਕਾ ਲੱਗ ਗਿਆ, ਐਤਕੀ ਨਹੀਂ ਲੱਗਣਾ।
ਸਰ ਦੇਖੋ, ਪਹਿਲੀ ਗੱਲ ਜੇ ਉਹ ਲੋਕਾਂ ਦੇ ਫਤਵੇ ਨੂੰ ਤੁੱਕਾ ਕਹਿੰਦੇ ਨੇ ਤਾਂ ਬੜਾ ਅਫਸੋਸ ਹੈ। ਨਾਲੇ ਮੈਂ ਤੁਹਾਨੂੰ ਕਰੈਕਟ ਕਰਦਾ ਸਰ, ਮੈਂ ਨਹੀਂ ਹਰਾਇਆ। ਮੈਂ ਤਾਂ ਇੱਕ ਉਹ ਕੈਂਡੀਡੇਚਰ ਦੀ ਲਿਸਟ ਦੇ ਵਿੱਚ ਇੱਕ ਨਾਮ ਸੀ, ਇੱਕ ਆਪਸ਼ਨ ਸੀ। ਹਰਾਉਣ ਵਾਲੇ ਵੀ ਲੋਕ ਨੇ, ਜਿਤਾਉਣ ਵਾਲੇ ਵੀ ਲੋਕ ਨੇ। ਤਾਂ ਫਿਰ ਇਹ ਕੈਂਡੀਡੇਟ ਨਹੀਂ ਹਰਾਉਂਦਾ ਹੁੰਦਾ, ਇਹ ਲੋਕ ਹਰਾਉਂਦੇ ਨੇ। ਤੇ ਜੇ ਉਹ ਕਹਿੰਦੇ ਨੇ ਤੁੱਕਾ ਲਾਇਆ ਤਾਂ ਫਿਰ ਐਤਕੀ ਤੁੱਕਾ ਦੁਬਾਰਾ ਲੱਗ ਜਾਣਾ
ਮੁਕਾਬਲਾ
ਜੋੜੇ ਮਾਜਰਾ
ਇਹਨਾਂ ਦਾ।
ਮੁਕਾਬਲਾ ਕਿਹਨੂੰ ਮੰਨਦੇ ਹੋ?
ਸਾਹਿਬ, ਪਹਿਲਾਂ ਪਹਿਲਾਂ
ਮੁਕਾਬਲਾ ਕਿਹਨੂੰ ਮੰਨਦੇ ਹੋ ਇਸ ਵਾਰੀ?
ਸਰ ਸੱਚੀ ਦੱਸੀਏ ਤਾਂ ਤੁਹਾਨੂੰ, ਦੇਖੋ ਔਨ ਗਰਾਊਂਡ ਰਿਐਲਿਟੀ ਜੋ ਹੈਗੀ ਆ,
ਹੂੰ
ਆਮ ਆਦਮੀ ਪਾਰਟੀ ਇਸ ਟਾਈਮ ਬਿਲਕੁਲ ਜਿਹੜੀ ਹੈ ਵਨ ਸਾਈਡਡ ਸਵੀਪ ਕਰੇਗੀ ਜੀ। ਅਕਾਲੀ ਦਲ ਦਾ ਮੈਂ ਬੜੀ ਜ਼ਿੰਮੇਵਾਰੀ ਨਾਲ ਕਹਿ ਸਕਦਾ ਵੀ ਬਾਦਲ ਸਾਹਿਬ ਦਾ ਤੇ ਕੈਪਟਨ ਸਾਹਿਬ ਦਾ ਤਾਂ ਆਪਾਂ ਨੂੰ ਪਤਾ ਹੀ ਹੈ ਵੀ ਉਹਨਾਂ ਦਾ ਰਿਸ਼ਤਾ ਕੀ ਹੈ। ਉਹਨਾਂ ਨੇ ਜਾਣਬੁੱਝ ਕੇ ਵੀ ਕੈਂਡੀਡੇਟ ਦਿੱਤਾ ਜੀ।
ਡਾਕਟਰ ਗਾਂਧੀ ਨੂੰ ਤੁਸੀਂ ਕਿਵੇਂ?
ਡਾਕਟਰ ਗਾਂਧੀ ਜੀ ਦੇਖੋ, ਪਹਿਲਾਂ ਆਮ ਆਦਮੀ ਪਾਰਟੀ ਤੋਂ ਪੰਜ ਸਾਲ ਐਮਪੀ ਰਹੇ ਨੇ। ਕੁਝ ਵਿਚਾਰਧਾਰਾ ਉਹਨਾਂ ਦੀ ਕੁਝ ਆਪਦੀ ਅਲੱਗ ਹੁੰਦੀ ਹੈ, ਉਹ ਪਾਰਟੀ ਲਾਈਨ ਤੋਂ ਨਹੀਂ ਕਰਦੇ।
ਮਨ ਖੱਟਾ ਹੋ ਗਿਆ ਸੀ ਕਹਿੰਦੇ।
ਬਸ ਉਹ ਮਨ ਖੱਟਾ, ਸਾਨੂੰ ਡਰ ਲੱਗਦਾ ਵੀ ਕਾਂਗਰਸ ਤੋਂ ਜਲਦੀ ਨਾ ਖੱਟਾ ਹੋ ਜਾਣ ਕਿਤੇ, ਫਿਰ ਕਿਤੇ ਘਰ ਬਹਿ ਜਾਣ ਤੇ ਐਮਪੀ ਜਿਹੜਾ ਹੈ ਪਟਿਆਲਾ ਦੀ ਐਮਪੀ ਦੀ ਸੀਟ ਲਵਾਰਸ ਹੋ ਜਾਏ, ਕਿਉਂਕਿ ਉਹਨਾਂ ਨੇ ਪਬਲਿਕਲੀ ਇਹ ਕਿਹਾ ਸੀ, ਔਨ ਰੈਕੋਰਡ ਕਿਹਾ ਸੀ ਕਿ ਮੈਂ ਕਿਸੇ ਦੇ ਕੰਮ ਨਹੀਂ ਕਰਨਾ, ਮੈਂ ਆਪਣੀ ਦਾਲ ਰੋਟੀ ਕਮਾਉਣੀ ਹੈ, ਮੈਂ ਆਪਣਾ ਕਲੀਨਿਕ ਚਲਾਉਣਾ। ਤੇ ਜਦੋਂ ਨਾ ਸਰ ਅਸੀਂ ਜਿੱਤ ਜਾਂਦੇ ਹਾਂ, we belong to the public, ਸਾਡਾ ਅਸੀਂ ਫਿਰ ਉਹਨਾਂ ਦੀ ਸੰਪਤੀ ਆ, ਉਹਨਾਂ ਦੀ ਅਮਾਨਤ ਹੈ ਐਮਐਲਏ ਸ਼ਿਪ ਜੀ। ਤੇ ਐਦਾਂ ਨਹੀਂ ਹੋ ਸਕਦਾ ਕਿ ਤੁਸੀਂ ਸਿਲੈਕਟਿਵ ਥੋੜੇ ਟਾਈਮ ਲਈ, ਜਦ ਤੱਕ ਤਾਂ ਤੁਹਾਡੀ ਪਾਰਟੀ ਨਾਲ ਹੈਗੀ ਹੈ ਤੇ ਤੁਸੀਂ ਐਮਪੀ, ਬਾਅਦ ਚ ਤੁਸੀਂ ਲੋਕਾਂ ਨੂੰ ਵਿਸਾਰ ਦਿਓ। ਨਹੀਂ।
ਜੋੜੇ ਮਾ
ਤੀਜੀ ਗੱਲ ਜਿਹੜੀ ਜਿਹੜੇ ਮਹਾਰਾਣੀ ਪ੍ਰਨੀਤ ਕੌਰ ਜੀ ਨੇ ਸਰ ਵੀਹ ਸਾਲ ਉਹਨਾਂ ਨੂੰ ਪਟਿਆਲਾ ਸ਼ਹਿਰ ਨੇ ਕੀ ਨਹੀਂ ਦਿੱਤਾ, ਉਹਨਾਂ ਦੇ ਹਸਬੈਂਡ ਨੂੰ ਕੀ ਨਹੀਂ ਦਿੱਤਾ ਜੀ, ਮੁੱਖ ਮੰਤਰੀ ਰਹੇ, ਐਮਪੀ ਰਹੇ, ਤੇ ਹੁਣ ਜਿਹੜਾ ਵੀਹ ਸਾਲਾਂ 'ਚ ਉਹਨਾਂ ਨੇ ਫਿਰ ਦਿੱਤਾ ਕੀ ਪਟਿਆਲੇ ਨੂੰ? ਵਾਪਸ ਮੋੜਾ ਮੋੜਨਾ ਵੀ ਤਾਂ ਸੀ ਨਾ ਜੀ।
ਜੋੜੇ ਮਾਜਰਾ ਸਾਹਿਬ, ਇੱਕ ਇੱਕ ਸਵਾਲ ਹੈ, ਜਦੋਂ ਕੱਲ ਤੁਸੀਂ ਕਿਹਾ ਸੀਗਾ ਕਿ ਮੈਂ ਧਰਮਵੀਰ ਗਾਂਧੀ ਦੀ ਗੱਡੀ 'ਚ ਤੇਲ ਤੱਕ ਪਵਾਉਂਦਾ ਰਿਹਾ।
ਆਓ ਸਰ।
ਨਹੀਂ ਦੇਖੋ, ਤੇਲ ਤੱਕ ਪਵਾਉਂਦਾ ਨਹੀਂ ਰਿਹਾ, ਮੈਂ ਕਿਤੇ ਲੈ ਕੇ ਜਾਣਾ ਸੀ ਤਦ ਮੈਂ ਆਪਦੀ ਜੇਬ ਚੋਂ ਹਜ਼ਾਰ ਰੁਪਏ ਦਾ ਤੇਲ ਪਵਾ ਕੇ ਲੈ ਗਿਆ।
ਹਾਂ
ਦੇਖੋ, ਜਦੋਂ ਐਮਪੀ ਬਣ ਗਏ, ਮੈਨੂੰ ਨਹੀਂ ਲੱਗਦਾ ਫਿਰ ਆਪਾਂ ਨੂੰ ਇਹ ਚਾਹੀਦਾ ਕਿ ਤੇਲ ਪਵਾਓ ਤਾਂ ਜਾਵਾਂਗੇ ਅਸੀਂ। ਜੇ ਹੁਣ ਮੈਂ ਐਮਐਲਏ ਆ ਜਾਂ ਮੰਤਰੀ ਆ, ਹੁਣ ਮੈਂ ਕਿਸੇ ਦੀ ਜੇਬ ਕੰਨੀ ਦੇਖਿਆ ਜਾਵਾਂ, ਜੇ ਤੇਲ ਪਵਾਓ ਤਾਂ ਜਾਊਂਗਾ, ਬਿਲਕੁਲ ਨਹੀਂ ਹੋਣਾ ਚਾਹੀਦਾ।
ਹੂੰ
ਜਦੋਂ ਅਸੀਂ ਇੱਕ ਢੁਕਵੇਂ ਅਹੁਦੇ ਤੇ ਪਹੁੰਚ ਗਏ ਤਾਂ ਸਾਨੂੰ ਸਭ ਦੇ ਜਾਣਾ ਪੈਣਾ। ਉਹ ਬਾਕੀ ਤਾਂ ਉਹਨਾਂ ਨੇ ਮੈਨੂੰ ਕਹਿਣ ਦੀ ਲੋੜ ਨਹੀਂ, ਮੈਨੂੰ ਕਹਿਣ ਦੀ ਲੋੜ ਨਹੀਂ, ਉਹਨਾਂ ਨੇ ਤਾਂ ਕਹਿਤਾ ਮੈਂ ਕਿਸੇ ਦੇ ਵਿਆਹ ਤੇ ਭੋਗ ਤੇ ਕਿਸੇ ਦੇ ਨਹੀਂ ਜਾਣਾ, ਕਿਸੇ ਮਰਗ ਤੇ ਨਹੀਂ ਜਾਣਾ।
ਉਹ ਐਟੀਟਿਊਡ ਦੀ ਨਿਸ਼ਾਨੀ ਸੀਗੀ। ਹੂੰ
ਸੋ ਸਾਫ ਜਾ ਰਿਹਾ, ਹੁਣ ਲੋਕ ਦੇਖ ਲੈਣ ਵੀ ਲੋਕਾਂ ਨੇ ਵੀ ਵੋਟ ਪਾਉਣੀ ਹੈ ਕਿ ਨਹੀਂ ਪਾਉਣੀ।
ਤਾਂ ਬਿਲਕੁਲ ਕਹਿੰਦੇ ਹੁਣ ਲੋਕਾਂ ਨੇ ਵੇਖਣਾ ਕਿ ਵੋਟ ਪਾਉਣੀ ਹੈ ਕਿ ਨਹੀਂ ਪਾਉਣੀ। ਕੈਮਰਾ ਪਰਸਨ ਮਲਕੀਤ ਸਿੰਘ ਦੇ ਨਾਲ Parvinder Singh Chadha, S M T V network, Patiala.